ਪੰਜਾਬ ਦੇ LAW & ORDER ਨੂੰ ਲੈ ਕੇ ਸ਼੍ਰੋਮਣੀ AkaliDal ਇਸ ਕਦਰ ਚਿੰਤਿਤ ਹੈ ਕਿ ਹੁਣ ਸੜਕਾਂ ਤੇ ਨਿੱਤਰ ਕੇ ਪੰਜਾਬ ਦੀ ਮਾਨ ਸਰਕਾਰ ਖਿਲਾਫ ਹੱਲਾ ਬੋਲਿਆ ਜਾਏਗਾ। ਜੀ ਹਾਂ, ਸ਼੍ਰੋਮਣੀ AkaliDal ਵੱਲੋਂ ਐਲਾਨ ਕੀਤਾ ਗਿਆ ਹੈ ਕਿ ਇੱਕ ਫਰਵਰੀ ਤੋਂ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਕੀਤੀ ਜਾਏਗੀ। ਪ੍ਰਧਾਨਗੀ ਸ਼੍ਰੋਮਣੀ AkaliDal ਦੇ ਪ੍ਰਧਾਨ sukhbirbadal ਕਰਨਗੇ। ਇੱਕ ਤੋਂ ਜ਼ਿਆਦਾ ਪੜਾਵਾਂ ਦੇ ਵਿੱਚ ਇਹ ਯਾਤਰਾ ਤੈਅ ਕੀਤੀ ਜਾਣੀ ਹੈ। ਪਹਿਲੇ ਪੜਾਅ ਅਨੁਸਾਰ ਇੱਕ ਫਰਵਰੀ ਤੋਂ ਅਠਾਈ ਫਰਵਰੀ ਤੱਕ ਇਸ ਯਾਤਰਾ ਦੇ ਵਿੱਚ ਵਿਧਾਨ ਸਭਾ ਦੇ ਤਰਤਾਲੀ ਹਲਕੇ ਕਵਰ ਕੀਤੇ ਜਾਣਗੇ। ਲੋਕਾਂ ਤੱਕ ਜਾਗਰੂਕਤਾ ਫੈਲਾਈ ਜਾਏਗੀ ਕਿ ਕਿਸ ਤਰ੍ਹਾਂ ਸ਼੍ਰੋਮਣੀ AkaliDal ਦੀ ਸਰਕਾਰ ਸਮੇਂ ਪੰਜਾਬ ਦੇ ਵਿੱਚ LAW & ORDER ਦੇ ਹਾਲਾਤ ਬਿਹਤਰ ਸਨ, ਲੇਕਿਨ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਦੋਂ ਤੋਂ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਹਾਲਾਂਕਿ ਸ਼੍ਰੋਮਣੀ AkaliDal ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਤਾਂ ਲਿਆ ਹੀ ਗਿਆ, ਲੇਕਿਨ ਕਾਂਗਰਸ ਪਾਰਟੀ ਨੂੰ ਵੀ ਨਹੀਂ ਬਖਸ਼ਿਆ ਗਿਆ। ਸ਼੍ਰੋਮਣੀ AkaliDal ਦੇ ਸੀਨੀਅਰ ਲੀਡਰ drdaljitcheema ਨੇ ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਨੂੰ ਖੂਬ ਘੇਰੇ ਦੇ ਵਿੱਚ ਲਿਆ, ਤਿੱਖੇ ਸਵਾਲ ਕੀਤੇ ਨੇ।
ਸ਼੍ਰੋਮਣੀ AkaliDal ਨੇ ਮਹਿਸੂਸ ਕੀਤਾ ਕਿ ਹੁਣ ਦੋ ਸਮਾਂ ਸਾਲ ਦਾ ਸਮਾਂ ਅਸੀਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖ ਲਿਆ, ਹੁਣ ਹੋਰ ਬੈਠ ਕੇ ਨਹੀਂ ਦੇਖ ਸਕਦਾ। ਇਸ ਕਰਕੇ ਜੋ ਹਾਲਾਤ ਨੇ ਪੰਜਾਬ ਦੇ, AkaliDal ਸਮਝਦਾ ਕਿ ਇਹਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਆਪਣਾ ਉਹ ਪੰਜਾਬ ਨੂੰ ਬਚਾਉਣਾ ਕਿਸ ਤਰ੍ਹਾਂ, ਉਹਦੇ ਵਾਸਤੇ ਇੱਕ ਇਤਿਹਾਸਕ ਪੰਜਾਬ ਬਚਾਓ ਜਿਹੜੀ ਯਾਤਰਾ ਉਹ ਸ਼੍ਰੋਮਣੀ AkaliDal ਦੇ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਫਰਵਰੀ ਤੋਂ ਦਸ ਵਜੇ ਸਵੇਰੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਤੋਂ ਅਰਦਾਸ ਕਰਕੇ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਇਹਦੇ ਵਿੱਚ ਪਹਿਲੇ ਪੜਾਅ ਦੇ ਵਿੱਚ ਜਿਹੜਾ ਇੱਕ ਫਰਵਰੀ ਤੋਂ ਅਠਾਈ ਫਰਵਰੀ ਤੱਕ ਦਾ, ਇਹਦੇ ਵਿੱਚ ਤਰਤਾਲੀ ਵਿਧਾਨ ਸਭਾ ਹਲਕੇ ਜਿਹੜੇ ਆ ਉਹ ਅਸੀਂ ਕਵਰ ਜਿਹੜੇ ਆ ਉਹ ਪਹਿਲੇ ਦੌਰ ਦੇ ਵਿੱਚ ਕਰਾਂਗੇ। ਤਕਰੀਬਨ ਹਰ ਰੋਜ਼ ਦੋ ਹਲਕੇ ਨੇ, ਇੱਕ ਅੱਧਾ ਦਿਨ ਹੈ ਜਿੱਦਣ ਪੰਜ ਹਲਕੇ ਅੰਮ੍ਰਿਤਸਰ ਸ਼ਹਿਰ ਦੇ ਇੱਕੋ ਦਿਨ ਚ ਕਵਰ ਕੀਤੇ ਜਾਣਗੇ। ਬਾਕੀ ਹਰ ਰੋਜ਼ ਦੋ ਹਲਕੇ ਜਿਹੜੇ ਨਾਲ ਨਾਲ ਲੱਗਦੇ ਆ ਉਹ ਦੋ ਹਲਕੇ ਆ ਜਿੱਥੇ ਪ੍ਰਧਾਨ ਸਾਹਿਬ ਆਪਣੇ ਕਾਫਲੇ ਦੀ ਸ਼ਕਲ ਦੇ ਵਿੱਚ, ਜਿਹਦੇ ਚ ਸੀਨੀਅਰ ਲੀਡਰਸ਼ਿਪ ਜਿਹੜੀ ਪਾਰਟੀ ਦੀ ਹੈ ਉਹ ਸਾਰੀ ਉਹਨਾਂ ਦੇ ਨਾਲ ਹੋਏਗੀ। ਉਸ ਵੇਲੇ ਜਿਹੜੀ ਸਾਡੀ ਸਰਕਾਰ ਦੇ ਚੰਗੇ ਕੰਮ ਕੀਤੇ ਹੋਏ ਜਾਂ ਸ਼੍ਰੋਮਣੀ AkaliDal ਦੇ ਜਿਹੜੀਆਂ ਸ਼ਾਨਾਮਤੀ ਪ੍ਰਾਪਤੀਆਂ ਨੇ ਉਹ ਵੀ ਨਾਲ ਹਾਈਲਾਈਟ ਕਰਨ ਵਾਸਤੇ ਗੱਡੀਆਂ ਚੱਲਣਗੀਆਂ। ਔਰ ਜੋ ਕਾਂਗਰਸ ਨੇ ਔਰ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਮਾੜਾ ਹਾਲ ਕੀਤਾ ਉਹਦਾ ਵੀ ਜਿਹੜਾ ਹੈ ਲੇਖਾ ਜੋਖਾ ਜਿਹੜਾ ਉਹ ਉਹਦੀ ਪਰਫਾਰਮੈਂਸ ਜਿਹੜੀ ਆ ਉਹ ਵੀ ਨਾਲ ਜਿਹੜੀਆਂ ਗੱਡੀਆਂ ਚੱਲਣਗੇ ਉਹਦੇ ਉੱਤੇ ਉਹ ਸਾਰਾ ਕੁਝ ਜਿਹੜਾ ਉਹ ਰੂਪਮਾਨ ਕੀਤਾ ਜਾਏਗਾ।